Ram Aujla YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਕਹਾਵਤ ਆ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਤਿਹਾਸ ਗਵਾਹ ਆ ਕਿ ਜਦੋਂ ਵੀ ਪੰਜਾਬ ਦੇ ਉੱਤੇ ਜਾਂ ਭਾਰਤ ਉੱਤੇ ਹਮਲਾ ਹੋਇਆ, ਸਭ ਤੋਂ ਪਹਿਲਾਂ ਪੰਜਾਬੀਆਂ ਨੇ ਉਹਦਾ ਡਟ ਕੇ ਮੁਕਾਬਲਾ ਕੀਤਾ। ਇਤਿਹਾਸ ਫੋਲ ਕੇ ਦੇਖ ਲਓ, ਜਦੋਂ ਤੋਂ ਸਿਕੰਦਰ ਪੋਰਸ, ਸ਼ੱਕ, ਕੁਸ਼ਾਣ, ਹੂਣ, ਮੁਗਲ, ਹੋਰ ਕਿੰਨੇ ਹਮਲਾਵਰ ਹੋਏ ਆ ਜਿਹੜੇ ਵਿਦੇਸ਼ਾਂ ਤੋਂ ਆਏ ਔਰ ਪੰਜਾਬ ਦੀ ਧਰਤੀ ਤੋਂ ਹੋ ਕੇ ਗਏ, ਤੇ ਸਭ ਤੋਂ ਪਹਿਲਾਂ ਲੜਾਈ, ਹਮਲਿਆਂ ਦਾ ਡਟ ਕੇ ਮੁਕਾਬਲਾ ਕਰਨਾ ਪਿਆ ਪੰਜਾਬੀਆਂ ਨੂੰ। ਉਸ ਤੋਂ ਬਾਅਦ ਦੀ ਗੱਲ ਕਰੀਏ, ਜੇ ਆਪਾਂ ਪੰਦਰਵੀਂ ਸੋਲ੍ਹਵੀਂ ਸਦੀ ਦੀ ਗੱਲ ਕਰਦੇ ਹਾਂ, ਤੇ ਸਿੱਖੀਜ਼ਮ ਦੌਰਾਨ ਉਦੋਂ ਵੀ ਸਭ ਤੋਂ ਵੱਧ ਮਾਰ ਜਿਹੜੀ ਝੱਲੀ ਆ, ਉਹ ਪੰਜਾਬੀਆਂ ਨੇ ਝੱਲੀ ਆ। ਚਾਹੇ ਉਹ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਗੱਲ ਕਰੀਏ, ਚਾਹੇ ਉਹਨਾਂ ਤੋਂ ਬਾਅਦ ਦਾ ਜਿਹੜਾ ਇਤਿਹਾਸ ਆ ਉਹਦੀ ਗੱਲ ਕਰੀਏ, ਜਦੋਂ ਪੰਜਾਬੀਆਂ ਦਾ, ਸਿੰਘਾਂ ਦਾ ਖਾਸ ਕਰਕੇ ਸਿਰਾਂ ਦੇ ਮੁੱਲ ਪੈਂਦੇ ਸੀ, ਉਹ ਇੱਕ ਬਹੁਤ ਵੱਡਾ ਇਤਿਹਾਸ ਹੈ, ਬਹੁਤ ਵੱਡੇ ਦੁਖਾਂਤ ਵਾਪਰੇ ਆ ਪੰਜਾਬ ਦੀ ਧਰਤੀ ਤੇ। ਫਿਰ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਤੇ ਨਾ ਭੁੱਲਣ ਯੋਗ ਜਿਹੜੀ ਇੱਕ ਦੁਖਾਂਤਕ ਘਟਨਾ, ਇੱਕ ਜਿਹੜਾ ਬਹੁਤ ਵੱਡਾ ਦੁਖਾਂਤ ਹੈ, ਤਰਾਸਦੀ ਆ, ਅੱਜ ਵੀ ਸਾਡੇ ਸੀਨਿਆਂ ਨੂੰ, ਸਾਡੇ ਕਲੇਜਿਆਂ ਨੂੰ ਵਲੂੰਧਰ ਜਾਂਦੀ ਹੈ, ਉਹ ਹੈ ਉੱਨੀ ਸੌ ਸੰਤਾਲੀ ਦੀ ਵੰਡ। ਉਹਦੇ ਦੁਖਾਂਤ, ਉਹਦੀਆਂ ਕਹਾਣੀਆਂ, ਉਹਦੇ ਕਿੰਨੇ ਲਿਟਰੇਚਰ ਛਪਿਆ ਉਹਦੇ ਉੱਤੇ, ਕਿੰਨੀਆਂ ਫਿਲਮਾਂ ਬਣੀਆਂ, ਕਿੰਨਾ ਉਹਨੂੰ ਅਸੀਂ ਦੇਖਿਆ, ਵਾਚਿਆ, ਮਹਿਸੂਸ ਕੀਤਾ। ਹਾਲੇ ਵੀ ਉਨਾ ਅਸੀਂ ਉਹਦੇ ਬਾਰੇ ਗੱਲ ਨਹੀਂ ਕਰ ਪਾਏ, ਉਹਦਾ ਉਹ ਦਰਦ ਨੂੰ ਬਿਆਨ ਨਹੀਂ ਕਰ ਪਾਏ। ਉੱਨੀ ਸੌ ਸੰਤਾਲੀ ਦੀ ਵੰਡ ਦਾ ਸਭ ਤੋਂ ਵੱਧ ਨੁਕਸਾਨ, ਸਭ ਤੋਂ ਵੱਡੀ ਮਾਰ ਜੇ ਝੱਲੀ ਆ ਤਾਂ ਉਹ ਪੰਜਾਬੀਆਂ ਨੇ ਝੱਲੇ, ਚਾਹੇ ਉਹ ਚੜ੍ਹਦੇ ਪੰਜਾਬ ਦੇ ਲੋਕ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਲੋਕ ਸੀ। ਤੋ ਇਸੇ ਲੜੀ ਦੇ ਤਹਿਤ ਅੱਜ ਮੌਕਾ ਮਿਲਿਆ, ਸਾਡੇ ਬਜ਼ੁਰਗ ਸਾਡੇ ਦਰਮਿਆਨ ਅੱਜ ਵੀ ਹੈ, ਹਾਲਾਂਕਿ ਬਹੁਤ ਸੰਖਿਆ ਘਟ ਗਈ ਆ, ਬਹੁਤ ਸਾਰੇ ਬਜ਼ੁਰਗ ਜਿਹੜੇ ਆ ਉਹ ਰੱਬ ਨੂੰ ਪਿਆਰੇ ਹੋ ਚੁੱਕੇ ਆ, ਇਸ ਸੰਸਾਰ ਤੇ ਨਹੀਂ। ਪਰ ਮੈਂ ਕੋਸ਼ਿਸ਼ ਕਰਦਾ ਹਾਂ ਕਿ ਜਿੰਨਾ ਵੀ ਸਾਡੇ ਕੋਲ ਸਾਡਾ ਇਤਿਹਾਸ ਹੈ, ਜੇ ਉਹਨੂੰ ਸਾਂਭ ਲਈਏ, ਸੁਣ ਲਈਏ। ਚਲੋ ਹੁਣ ਤੇ ਥੋੜ੍ਹਾ ਵੇਲਾ ਸੌਖਾ ਹੋ ਗਿਆ ਕਿ ਸਾਡੇ ਕੋਲ ਮੀਡੀਆ ਆ ਗਿਆ, ਯੂਟਿਊਬ ਚੈਨਲ ਆ ਗਏ ਜਾਂ ਹੋਰ ਬਹੁਤ ਸਾਰਾ ਮੀਡੀਆ ਜਿਹਨੂੰ ਜਿਹਦੇ ਰਾਹੀਂ ਅਸੀਂ ਰਿਕਾਰਡਿੰਗ ਕਰਕੇ ਸੰਭਾਲ ਸਕਦੇ ਹਾਂ। ਕਿਤਾਬਾਂ ਦੇ ਰੂਪ ਵਿੱਚ ਵੀ ਸਾਡੇ ਕੋਲ ਹੈ ਇਤਿਹਾਸ। ਉੱਨੀ ਸੌ ਸੰਤਾਲੀ ਦੀ ਵੰਡ ਦਾ ਜਿਹੜਾ ਦੁਖਾਂਤ ਆ, ਉਹਦੀ ਕਹਾਣੀ ਜਿਹੜੀ ਆ ਉਹ ਅੱਜ ਮੈਂ ਇੱਕ ਤੁਹਾਡੇ ਰੂਬਰੂ ਕਰਨ ਜਾ ਰਿਹਾ। ਮੇਰੇ ਨਾਲ ਨੇ ਸਾਡੇ ਬਜ਼ੁਰਗ ਮਾਤਾ Bibi Ram Piyari ji।
ਰਿਸ਼ਤੇ ਚੋਂ ਸਾਡੇ ਦਾਦੀ ਜੀ ਲੱਗਦੇ ਆ, ਮਤਲਬ ਮੇਰੀ ਭਰਜਾਈ ਦੇ ਦਾਦੀ ਜੀ ਨੇ। ਤੇ ਇਹਨਾਂ ਦੀ ਉਮਰ ਤਕਰੀਬਨ ਬੀਬੀ ਸਤਾਸੀ ਸਾਲ ਬਣਦੀ ਹੈ ਨਾ,
ਪਤਾ ਨਹੀਂ, ਮੈਨੂੰ ਚੇਤਾ ਨਹੀਂ ਹੈਗਾ ਵੀ।
ਸਤਾਸੀ ਅਠਾਸੀ। ਜੇ ਤੁਸੀਂ ਦੱਸਦੇ ਆ ਵੀ ਜਿੱਦਾਂ ਜੇ ਉੱਨੀ ਸੌ ਸੰਤਾਲੀ ਦੀ ਜਦੋਂ ਰੌਲੇ ਪਏ ਸੀਗੇ, ਉਦੋਂ ਤੁਸੀਂ ਅੱਠ ਨੌ ਸਾਲ ਦੇ ਸੀਗੇ।
ਹਾਂ। ਲਓ। ਆ। ਹਾਂ।
ਅੱਠ ਨੌ ਸਾਲ ਦੇ ਹਿਸਾਬ ਨਾਲ ਫਿਰ ਇਸ ਵੇਲੇ ਤੁਸੀਂ ਸਤਾਸੀ ਜਾਂ ਅਠਾਸੀ ਸਾਲ ਉਮਰ ਤੁਹਾਡੀ ਹੈਗੀ ਆ।
ਹਾਂ, ਅੱਛਾ।
ਠੀਕ ਹੈ, ਹਾਂਜੀ।
ਅੱਛਾ, ਚਲੋ।
ਤੇ ਬੀਬੀ ਤੁਹਾਡੇ ਕੋਲ ਕੁਛ ਗੱਲਾਂ ਪੁੱਛਣੀਆਂ, ਠੀਕ ਹੈ? ਤੇ
ਹੁਣ ਮੇਰੀ ਸੁਰਤ ਨਹੀਂ ਸੋਝੀ ਟਿਕਾਣੇ, ਮੈਨੂੰ ਘਮੇਟਾ ਆਉਂਦਾ ਆ।
ਅੱਛਾ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਆਪਾਂ ਨਾਰਮਲ ਗੱਲਾਂ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਰੌਲੇ ਪਏ ਸੀਗੇ, ਉਦੋਂ ਤੁਸੀਂ ਕਿੰਨੇ ਸਾਲਾਂ ਦੇ ਸੀ?
ਹੂੰ। ਉਹਦੇ ਮੈਂ ਐਡੀ ਕੁ ਸੀ।
ਮਤਲਬ ਅੱਠ ਨੌ ਸਾਲ ਦੇ, ਹੈ ਨਾ? ਅੱਠ ਨੌ ਸਾਲ ਦੇ ਨਿਆਣੇ ਹੁੰਦੇ, ਦਸ ਸਾਲ ਦਾ ਚਲੋ ਮੰਨ ਕੇ ਚੱਲਦੇ ਹਾਂ ਬੱਚਾ।
ਜੀ।
ਠੀਕ ਆ। ਤੁਹਾਡਾ ਉੱਧਰਲਾ ਪਿੰਡ ਕਿਹੜਾ ਸੀਗਾ?
ਉੱਧਰਲਾ ਪਿੰਡ ਸਾਡਾ ਸਾਧੂ ਰਾਮ ਦਾ ਕੋਟ ਆ।
ਸਾਧੂ ਰਾਮ ਦਾ ਕੋਟ, ਪਾਕਿਸਤਾਨ ਦੇ ਵਿੱਚ, ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ।
ਹਾਂ। ਹਾਂ। ਨਨਕਾਣਾ ਸਾਹਿਬ।
ਨਨਕਾਣਾ ਸਾਹਿਬ ਨੂੰ ਨਤਮਸਤਕ ਆ।
ਹਾਂ।
ਨਨਕਾਣਾ ਸਾਹਿਬ ਦਾ ਜਦੋਂ ਵੀ ਨਾਮ ਆਉਂਦਾ ਆ, ਆਪਣੇ ਆਪ ਅਦਬ ਨਾਲ ਸਿਰ ਝੁਕਦਾ ਜੀ।
ਹਾਂ, ਮੈਨੂੰ ਚੇਤਾ ਆ ਜਾਂਦਾ ਆ।
ਨਨਕਾਣਾ ਸਾਹਿਬ ਬੀਬੀ ਪਤਾ ਗੁਰੂ ਨਾਨਕ ਦੇਵ ਜੀ ਦੀ ਜਨਮ ਭੂਮੀ ਆ, ਬਾਬਾ ਨਾਨਕ ਜੀ ਦਾ ਜਨਮ ਸਥਾਨ ਆ ਉਹ।
ਅੱਛਾ ਜੀ।
ਹਾਂਜੀ।
ਹੂੰ।
ਤੇ ਤੁਸੀਂ ਦੱਸਦੇ ਆ ਉੱਥੇ ਤੁਸੀਂ ਤੁਹਾਡੇ ਜਿਹੜੇ ਬਜ਼ੁਰਗ ਸੀਗੇ ਉਹ ਕਾਫੀ ਮਤਲਬ ਕਿ ਖਾਂ ਸਿਆਣੇ ਸੀ, ਅਮੀਰ ਸੀਗੇ।
ਆ। ਸਿਆਣੇ ਬਹੁਤ ਸੀ, ਸਿਆਣੇ ਸੀ। ਜਿੱਦਾਂ ਨਾ ਸੇਮ ਅੱਜ ਇਸ ਉਮਰ ਦਾ, ਇਸ ਉਮਰ ਦਾ ਮੇਰਾ ਪੇਸ਼ ਆ, ਬਾਪੂ ਸਾਡੇ ਸੀ ਅਸੀਂ।
ਠੀਕ ਆ,
ਹਾਂਜੀ, ਬਾਬਾ ਸੀ ਉਹ, ਅਸੀਂ ਹੱਥੀਂ ਨਹੀਂ ਪੁੱਛਿਆ।
ਠੀਕ ਆ,
ਫੇਰ ਨਹੀਂ ਸੁਰਤ ਰਹੀ, ਭੁੱਖੇ ਸਿਆਲੇ ਅੱਠ ਦਿਨ ਨਨਕਾਣੇ ਬੈਠੇ ਰਹੇ। ਫੇਰ ਗਏ ਫੌਜੀ,
ਹਾਂਜੀ।
ਤਾਂ ਫੇਰ ਉਹ ਵੀ ਕਾਫਲਾ ਤੋਰਿਆ ਇਹਨਾਂ ਦੇ ਕਹੇ ਵੀ ਅੱਜ ਤੁਹਾਡੀ ਵਾਰੀ ਆ, ਚਲੋ ਤੁਰ ਪਓ ਹੁਣ।
ਜਦੋਂ ਜਦੋਂ ਨਨਕਾਣਾ ਸਾਹਿਬ ਗੁਰਦੁਆਰਾ ਤੁਸੀਂ ਜਾਂਦੇ ਹੁੰਦੇ ਸੀ, ਤੁਹਾਡੇ ਬਜ਼ੁਰਗ ਉੱਥੇ ਲੰਗਰ ਲਾਉਂਦੇ ਹੁੰਦੇ ਸੀਗੇ, ਉੱਥੇ ਤੁਹਾਡੀ ਸ਼ਰਧਾ ਆ, ਹਨਾ,
ਹਾਂ, ਲੰਗਰ ਲਾਉਂਦੇ ਸੀ। ਹਾਂ, ਸਰਦਾ ਸੀਗੀ।
ਬਾਬੇ ਨਾਨਕ ਦੇ ਧਰਤੀ ਦੇ ਉੱਤੇ
ਹਾਂ, ਤੇ ਰੋਟੀਆਂ ਪਕਾਉਣੀਆਂ, ਲੰਗਰ ਲਾਉਣਾ, ਫਿਰ ਉਹ ਨਿਬੇੜ ਨਹੀਂ, ਚੁੱਪ ਕਰ।
ਲੰਗਰ ਲਾਉਣੇ, ਸੰਗਤ ਨੂੰ ਛਕਾਉਣੇ। ਆਹ ਕੀ ਲਾਤਾ ਸਟੈਂਡ ਜੀ?
ਤੇ ਅਸੀਂ ਤੁਰ ਕੇ ਹੀ ਆ ਜਾਂਦੇ,
ਅੱਛਾ
ਤੁਰ ਕੇ ਹੀ ਅਸੀਂ ਆ ਜਾਂਦੇ ਸੀ ਪਿੰਡ ਨੂੰ। ਅਸੀਂ ਤੇ ਛੱਡ ਕੇ ਆ ਇੱਥੇ ਜਰਾ ਕੁ ਗਾਂਹ ਨਨਕਾਣਾ ਸੀ।
ਅੱਛਾ,
ਹਾਂ, ਨਨਕਾਣੇ ਤੇ ਸਾਧੂ ਰਾਮ ਦਾ ਕੋਟ।
ਠੀਕ ਆ,
ਹਾਂਜੀ, ਉਧਰ ਕਪਾਹ ਹੁੰਦੀ ਸੀ, ਹੋਰ ਸਬਜ਼ੀਆਂ ਲਾਉਂਦੇ ਹੁੰਦੇ ਸੀਗੇ।
ਠੀਕ ਆ,
ਹੁਣ ਫੇਰ ਇੰਨੇ ਚਿਰ ਦੀਆਂ ਗੱਲਾਂ ਯਾਦ ਨਹੀਂ, ਉਮਰ ਕਾਫੀ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ,
ਭਰਾ ਮੁੱਕ ਗਏ ਛੋਟੇ ਮੇਤੇ, ਮਾਂ ਪਿਓ ਮੁੱਕ ਗਏ, ਭੈਣ ਬਣੋਈ ਮੁੱਕ ਗਿਆ, ਇੱਕ ਹੋਰ ਸੀ ਛੋਟੀ ਭੈਣ, ਉਹ ਮੁੱਕ ਗਈ।
ਠੀਕ ਠੀਕ ਆ, ਠੀਕ ਆ,
ਭਤੀਜਾ ਵਿਆਹਿਆ, ਉਹਦੇ ਦੋ ਮੁੰਡੇ ਸੀ, ਦੋਏ ਮੁੱਕ ਗਏ।
ਉੱਧਰ ਹੀ?
ਨਹੀਂ, ਉਹ ਇੱਧਰ ਆ ਕੇ ਮੁੱਕੇ ਆ, ਹਾਂਜੀ।
ਇੱਧਰ ਆ ਕੇ? ਠੀਕ ਹੈ।
ਹੁਣ ਮੈਂ ਇਕੱਲੀ ਦੀ ਇਕੱਲੀ ਹਾਂ। ਆ ਚੇਤਾ ਮੈਨੂੰ ਆ ਸਾਡੀ ਕੁੜੀ ਮੁੰਡਾ ਲੈ ਕੇ ਜਾਂਦੀ ਨਾ, ਦੋ ਦੋ ਦਿਨ ਇਹ ਦੇਖਦੀ ਰਹਿੰਦੀ ਵੀ ਏਕਮ ਚਲਾ ਗਿਆ।
ਹਾਂਜੀ ਹਾਂਜੀ।
ਹੁਣ ਮੈਨੂੰ ਜਦ ਯਾਦ ਆਇਆ, ਮੈਂ ਨਸ਼ੇ ਕਰ ਮੈਂ ਪਛਾਣ ਮੈਨੂੰ ਲੈ ਚੱਲ, ਮੈਂ ਮੁੰਡੇ ਨੂੰ ਦੇਖ ਆਵਾਂ।
ਠੀਕ ਹੈ।
ਹੂੰ
ਜਦੋਂ ਤੁਸੀਂ ਉੱਥੋਂ ਤੁਰੇ ਸੀਗੇ ਪਾਕਿਸਤਾਨ ਤੋਂ, ਰੌਲਾ ਪੈ ਗਿਆ ਵੀ ਉੱਧਰਲਿਆਂ ਨੇ ਇੱਧਰ ਆਉਣਾ ਆ, ਇੱਧਰਲਿਆਂ ਨੇ ਉੱਧਰ ਜਾਣਾ ਆ, ਉਦੋਂ ਉਦੋਂ ਕਿੱਦਾਂ ਦਾ ਲੱਗਾ ਵੀ ਸਾਰਾ ਕੁਛ ਸਮਾਨ ਚੱਕਣਾ, ਬੰਨ੍ਹਣਾ, ਕਰਨਾ?
ਹੂੰ ਹਾਂ ਆਹੋ ਹਾਂ, ਇੱਧਰ ਜਾਣਾ ਹੈ। ਸਮਾਨ ਕੁਛ ਨਹੀਂ ਲਿਆਂਦਾ।
ਜੀ।
ਚਾਰ ਚਾਰ ਕੁ ਪੇਟੀਆਂ ਸੀ, ਦੋ ਤਲਾਈਆਂ ਜਾਈਆਂ ਸੀ, ਅਸੀਂ ਲਿਆਉਣੀਆਂ ਸੀਆਂ। ਸਾਡੇ ਪੇ ਨੇ ਕਿਹਾ ਵੀ ਇਹ ਉੱਪਰ ਲੈ ਲਊਗੀਆਂ।
ਠੀਕ ਆ। ਠੀਕ ਆ।
ਘਰ ਬਾਹਰ ਤਾਂ ਭਰਿਆ ਭਰੂਈਆਂ ਉੱਧਰ ਛੱਡ ਆਈਆਂ।
ਸਾਰਾ ਹੀ ਘਰ ਭਰਿਆ ਸੀਗਾ?
ਹਾਂ, ਸਾਰਾ ਜਿੰਨੇ ਸੂਈ ਮੱਝ ਐਡਾ ਚੱਡਾ ਪੜੂਆਂ ਵਾਲੀ ਕੋਲੀ ਖੋਲੀ ਬਣਾ ਲਈ।
ਪਸ਼ੂ, ਮਾਲ, ਡੰਗਰ ਸਾਰਾ ਉੱਥੇ ਹੀ? ਅੱਛਾ। ਅੱਛਾ।
ਗੁਜ਼ਾਰਾ ਚੰਗਾ ਸੀ। ਬੁੜੇ ਸਾਡੀ ਸੁਰਤ ਤੇ ਪਹਿਲਾਂ ਦੇ ਗਏ ਉਹ ਸੀ।
ਠੀਕ ਹੈ।
ਜੇ ਰੌਲੇ ਪਏ, ਜਿਹੜਾ ਉਹਨਾਂ ਦਾ ਪਿੱਛਾ ਸੀ, ਉੱਥੇ ਉੱਥੇ ਨੂੰ ਆ ਗਏ ਉਹ।
ਅੱਛਾ।
ਸਾਡਾ ਹੈ ਨਹੀਂ ਗਾ ਸੀ, ਉਹਨੇ ਵਿੱਚ ਰਲਾ ਲਿਆ। ਮੇਰਾ ਜਿਹੜਾ ਮੇਰਾ ਬਾਪ ਆ, ਉਹਨਾਂ ਦੇ ਤਾਇਆ ਚਾਚਿਆਂ ਨੇ ਰਲਾ ਲਿਆ ਵਿੱਚ।
ਅੱਛਾ।
ਕੋਟ ਦੇ ਕੋਲ ਘਰ ਮੈਂ ਨਾਂ ਇਹ ਉਹ ਸੀ ਸਾਡਾ ਪਿੰਡ।
ਅੱਛਾ।
ਹਾਂਜੀ, ਫੇਰ ਅਸੀਂ ਬਹਿ ਗਏ ਆਪਣੇ ਗੁਜ਼ਾਰੇ, ਟਾਈਮ ਪਾਸ ਬੁੜਿਆਂ ਨੇ ਸਾਡਿਆਂ ਨੇ ਕਰ ਲਏ।
ਕਿੰਨੇ ਦਿਨ ਲੱਗੇ ਸੀ ਤੁਹਾਨੂੰ ਇੱਥੇ ਪਹੁੰਚਣ ਨੂੰ?
ਇੱਕ ਮਹੀ ਸਵਾ ਮਹੀਨਾ ਲੱਗਾ ਸੀ।
ਨਨਕਾਣਾ ਸਾਹਿਬ ਤੋਂ ਇੱਥੇ ਤੱਕ ਪਹੁੰਚਣ ਨੂੰ?
ਹਾਂ, ਇੱਥੇ ਆਏ ਸੀ ਅਸੀਂ।
ਥੋੜ੍ਹਾ ਥੋੜ੍ਹਾ ਤੁਰਨਾ, ਰਾਤ ਰੁਕਣੀ ਜਾਂ ਹਮਲਿਆਂ ਤੋਂ ਵੀ ਬਚਦੇ ਹੁੰਦੇ ਸੀਗੇ?
ਹਾਂ, ਰਾ ਹਮਲੇ ਤੇ ਬਚਦੇ ਸੀ, ਮਿੰਟਰੀ ਵਾਲੇ ਅੱਗੇ ਸਾਡੇ ਆਲੇ ਦੁਆਲੇ ਪਾਲ ਲੱਗੀ, ਸਾਡਾ ਬਚਾਅ ਕੀਤਾ ਉਹਨੇ।
ਠੀਕ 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 ਹੈ।
ਹਾਂਜੀ, ਹੁਣ ਅੱਜ ਮੈਨੂੰ ਤਾਂ ਗੱਲ ਵੀ ਨਹੀਂ ਆਉਂਦੀ ਤੇ ਚੇਤਾ ਭੁੱਲ ਜਾਂਦਾ ਆ।
ਠੀਕ ਹੈ। ਹਾਂ ਹਾਂ ਹਾਂ।
ਸੁਰਤ ਤਾਂ ਮੇਰੀ ਚੰਗੀ ਸੀ।
ਠੀਕ ਹੈ।
ਪਤਾ ਨਹੀਂ ਜੇ ਡਾਕਟਰ ਨੂੰ ਦਿਖਾ ਦਿਓ, ਕਹਿੰਦਾ ਉਮਰ ਮੁਤਾਬਕ ਹੁਣ ਤੁਸੀਂ ਰਹਿਣਾ ਨਹੀਂ।
ਹਾਂ ਹਾਂ ਹਾਂ। ਅੱਛਾ, ਉਸ ਤੋਂ ਬਾਅਦ ਤੁਸੀਂ ਆ ਕੇ ਫਗਵਾੜੇ ਡੇਰੇ ਲਾਏ ਸੀ ਨਾ?
ਹਾਂਜੀ ਹਾਂਜੀ, ਗੁਰਦੁਆਰਾ ਆ ਉੱਥੇ ਸੜਕ ਦੇ ਨਾਲ ਹੀ ਆ।
ਫਗਵਾ ਚੱਕ ਹਕੀਮ।
ਹਾਂ,
ਚੱਕ ਹਕੀਮ ਫਗਵਾੜੇ ਦੇ ਨਾਲ ਹੀ ਇੱਕ ਛੋਟਾ ਜਿਹਾ ਪਿੰਡ ਆ।
ਨਾਲੇ ਉੱਥੇ ਮੇਰੀ ਭੂਆ ਤਾਂ ਫੁੱਫੜ ਸੀ, ਤਕੜੀ ਦਿਆਲੋ ਵਰਗੀ ਸੀ।
ਅੱਛਾ ਜੀ। ਠੀਕ ਆ।
ਉਹ ਵਿਚਾਰੀ ਫਿਰ ਮੁੱਕ ਗਈ।
ਹੂੰ ਹੂੰ।
ਮੁੰਡਾ ਆਪਣੇ ਦੋਏ ਵਿਆਹ ਗਈ।
ਫਿਰ ਚੱਕ ਹਕੀਮ ਤੋਂ ਬਾਅਦ ਅਲਾਟਮੈਂਟ ਕਿੱਥੇ ਹੋਈ ਸੀ, ਕਿੱਥੇ ਮਿਲੀ ਸੀ ਤੁਹਾਨੂੰ, ਘਰ ਕਿੱਥੇ ਮਿਲਿਆ, ਜ਼ਮੀਨ ਕਿੱਥੇ ਮਿਲੀ ਸੀ?
ਜ਼ਮੀਨ ਸਾਨੂੰ ਫਿਰ ਕਰੋੜ ਮਿਲ ਗਈ।
ਕਰੌਰ।
ਹਾਂ, ਫਿਰ ਸਾਨੂੰ ਗੱਡੇ ਲੈ ਕੇ ਉੱਥੇ ਜਾਣਾ ਪਿਆ ਮੁਸਲਮਾਨਾਂ ਦੇ ਮਕਾਨ, ਅਸੀਂ ਫਿਰ ਫੜ ਲਏ।
ਇਹ ਕਿੱਥੇ ਕਰਕੇ?
ਮੇਰੇ ਬਾਬੇ ਨੇ ਕਹਿੰਦਾ ਸੀ ਰਹਿਣਾ ਤਾਂ ਕਿਤੇ ਹੈਗਾ ਹੀ ਆ।
ਅੱਛਾ, ਜਿਹੜੇ ਘਰਾਂ ਚੋਂ ਮੁਸਲਮਾਨ ਉੱਜੜ ਕੇ ਪਾਕਿਸਤਾਨ ਚਲੇ ਗਏ, ਉਹਨਾਂ ਘਰਾਂ ਦੇ ਵਿੱਚ ਉੱਧਰੋਂ ਉੱਜੜ ਕੇ ਆਏ ਪੰਜਾਬੀ ਜਿਹੜੇ, ਉਹਨਾਂ ਨੇ ਇੱਥੇ ਫਿਰ ਰਹਿਣਾ ਸ਼ੁਰੂ ਕਰ ਦਿੱਤਾ ਤੇ ਉੱਥੇ ਫਿਰ ਖੇਤੀਬਾੜੀ ਸ਼ੁਰੂ ਕਰ ਦਿੱਤੀ।
ਹਾਂ ਹਾਂ, ਮੁਸਲਮਾਨਾਂ ਦੇ ਖੇਤ 'ਚ ਦੋ ਦੋ ਤਿੰਨ ਤਿੰਨ ਸਾਲ ਬਾਅਦ ਆਇਆ।
ਠੀਕ ਆ,
ਬਸ ਫਿਰ ਗੜ੍ਹਸ਼ੰਕਰ ਦੇ ਲੰਬੜ ਤੇ ਉਹਨੀ ਲੈ ਲਈ ਜ਼ਮੀਨ।
ਠੀਕ ਆ।
ਹਾਂਜੀ, ਸਾਤੇ।
ਆ ਕੇ ਬੀਬੀ ਉਹਨਾਂ ਨੇ ਜਿਹੜਾ ਉਹ ਡੇਰਾ ਲਾਇਆ ਜਾਂ ਅਲੋਟਮੈਂਟ ਹੋਈ, ਉਹ ਪਿੰਡ ਕਰਾਵਰ ਆਪਣੇ ਹੈ ਗੜ੍ਹਸ਼ੰਕਰ ਦੇ ਕੋਲ, ਉੱਥੇ ਰੁਕੇ।
ਹਾਂ
ਫਿਰ ਉੱਥੇ ਤੁਸੀਂ ਪੱਕੇ ਤੌਰ ਤੇ ਵਸ ਗਏ।
ਹਾਂਜੀ, ਪੱਕੇ ਤੌਰ 'ਤੇ ਫਿਰ ਉੱਥੇ ਸਾਡੇ ਬੁੜੇ ਬਹਿ ਗਏ, ਤਾਂ ਫੇਰ ਪਾਣੀ ਨਾ ਭਰਨ ਦੇਣ ਇੱਥੇ ਦੇ ਚਮਾਰ, ਕਹਿੰਦੇ ਸਾਡਾ ਖੂਹ ਤੋੜ ਦੇਣਾ ਤੁਸੀਂ।
ਅੱਛਾ, ਠੀਕ ਆ।
ਫਿਰ ਦਰਖਾਸਤ ਦਿੱਤੀ ਸਾਡੇ ਬੁੜਿਆਂ ਨੇ ਬਲਾਚੌਰ।
ਅੱਛਾ। ਅੱਛਾ।
ਉਹ ਫਿਰ ਸਾਨੂੰ ਤੌਰ ਦੇ ਕੇ ਗਏ ਦਰਾਂ ਦੇ ਮੋਹਰੇ, ਕਹਿੰਦੇ ਇੱਥੇ ਖੂਹ ਲਾਓ ਪੱਟਣਾ।
ਅੱਛਾ, ਨਵਾਂ ਖੂਹ ਤੁਸੀਂ ਆਪਣਾ ਲਵਾ ਲਓ।
ਹਾਂ, ਆਪਣਾ ਨਵਾਂ ਲਵਾ ਲਿਆ।
ਅੱਛਾ, ਜਿਹੜੇ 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 ਇੱਥੇ ਦੇ ਪਹਿਲੇ ਲੋਕ ਸੀਗੇ, ਵਾਸੀ ਸੀਗੇ, ਉਹ ਉੱਧਰੋਂ ਆਏ ਲੋਕਾਂ ਨਾਲ ਵੀ ਥੋੜ੍ਹਾ ਜਿਹਾ ਫਰਕ ਕਰਦੇ ਸੀ, ਹੈਂ, ਬਈ ਸਾਡਾ ਖੂਹ ਤੋੜ ਦੋਗੇ।
ਹਾਂ ਹਾਂ, ਕਰਦੇ ਸੀ। ਹਾਂ, ਉਹ ਫਿਰ ਪੁਲਿਸ ਵਾਲਿਆਂ ਨੇ ਕਿਹਾ ਵੀ ਇਹ ਬਾਹਰ 'ਚ ਉੱਜੜ ਕੇ ਆਏ, ਘਰ ਭਰੇ ਭਰੋਈਏ ਛੱਡ ਕੇ ਆਏ, ਤੁਸੀਂ ਇਹਨਾਂ ਨੂੰ ਕੁਛ ਨਹੀਂ ਕਹਿਣਾ।
ਅੱਛਾ ਜੀ, ਠੀਕ ਆ,
ਹਾਂ, ਫਿਰ ਚੰਗੇ ਆ ਵਰਤਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਫਿਰ ਜਿਹੜੇ ਮਤਲਬ ਭਾਈਆ ਜੀ ਤੁਹਾਡੇ ਘਰ ਵਾਲੇ ਸੀਗੇ, ਉਹ ਵੀ ਉੱਧਰੋਂ ਉੱਧਰੋਂ ਆਏ ਸੀਗੇ ਉੱਜੜ ਕੇ?
ਹੁਣ ਹਾਂ, ਉਹ ਉਹ ਵੀ ਆਏ ਸੀ ਪੈਰੀ ਤੁਰ ਕੇ, ਉਹਨਾਂ ਕੋਲ ਗੱਡਾ ਟੱਬਾ ਕੋਈ ਨਾ ਸੀ।
ਅੱਛਾ, ਬੀਬੀ ਦੀ ਕਹਿੰਦੇ ਮੈਂ ਸੁਣਿਆ ਵੀ ਪਾਕਿਸਤਾਨ ਦੇ ਵਿੱਚ ਇਹਨਾਂ ਦਾ ਮੰਗਣੀ ਹੋ ਗਈ ਸੀਗੀ, ਵਿਆਹ ਵੀ ਹੋ ਗਿਆ ਸੀਗਾ ਬਾਹਰ?
ਉਹ ਹਾਂ, ਵਿਆਹ ਹੋ ਗਿਆ ਸੀ। ਜਾਣੀ ਮੈਨੂੰ ਮੇਰਾ ਬਾ ਬਾਪੂ, ਮੇਰੀ ਨਾਨੀ ਸਾਧੂ ਰਾਮ ਦੇ ਕੋਟ ਤੇ ਸਵੇਰੇ ਲੈ ਕੇ ਤੁਰ ਪਏ।
ਹਾਂ, ਠੀਕ ਆ,
ਉਹ ਮੋਹਰੇ ਰਾਹ ਆਇਆ, ਮੇਰੇ ਸਹੁਰੇ ਦਾ ਭਰਾ ਸਾ ਰਹਿੰਦਾ।
ਠੀਕ ਆ।
ਉਹ ਮੇਰੀ ਪਤੀਤ ਲੱਗਦੀ, ਉਹਨੇ ਮੇਰੀਆਂ ਠੂਠੀਆਂ ਖੋਲ ਕੇ ਰੱਖ ਲਈਆਂ, ਸ਼ਗਨ ਮੈਨੂੰ ਦੇ ਦਿੱਤਾ। ਮੇਰਾ ਬਾਪੂ ਕਹਿੰਦਾ ਚਲੋ ਤੁਰੋ, ਚੱਲੀਏ।
ਅੱਛਾ, ਵਿਆਹ ਹੋ ਗਿਆ ਸੀਗਾ, ਮੁਕਲਾਵਾ ਨਹੀਂ ਸੀ ਹੋਇਆ ਜੀ?
ਹਾਂ, ਇੱਧਰ ਆ ਕੇ ਪੰਜੀ ਪੰਜੀ ਛੇ ਸਾਲੀ ਇੱਧਰ ਆ ਕੇ ਮੁਕਲਾਵਾ ਦਿੱਤਾ ਸੀ।
ਮੁਕਲਾਵਾ ਦੇਖੋ, ਵਿਆਹ ਹੋ ਗਿਆ ਸੀ। ਆ ਕੈਸੀ ਇਹ ਵੀ ਇੱਕ ਨਾ ਤਰਾਸਦੀ ਆ ਕਿ ਵਿਆਹ ਹੋ ਗਿਆ, ਉਹ ਚਾਅ ਮਲਾਰ, ਉਹ ਖੁਸ਼ੀਆਂ ਜਿਹੜੀਆਂ ਇੱਕ ਨਵੇਂ ਵਿਆਹੇ ਜੋੜੇ ਦੀਆਂ ਹੁੰਦੀਆਂ ਜਾਂ ਦੋਨਾਂ ਪਰਿਵਾਰਾਂ ਦੀਆਂ ਹੁੰਦੀਆਂ, ਉਹਨਾਂ ਨੂੰ ਇੱਕਦਮ ਜਿਹੜੀ ਸੀ ਉਹ ਕਿੱਡੀ ਮਾਰ ਝੱਲਣੀ ਪਈ ਆ ਕਿ ਉੱਜੜਨਾ ਪਿਆ ਉਸ ਆਪਣੇ ਥਾਂ ਤੋਂ, ਆਪਣੇ ਗਰਾਂ ਤੋਂ, ਕਿ ਸਾਰਾ ਕੁਝ ਛੱਡਣਾ ਪਿਆ।
ਹਾਂ ਹਾਂ, ਉਹ ਨਾ ਵਾਧੀ ਸੀ ਮੇਰੇ ਨਾਨਕੇ ਘੁੰਮਣਾ ਦੇ ਕੋਲ।
ਅੱਛਾ ਜੀ, ਹੈਗੀਆਂ ਬਾਤਾਂ।
ਇੱਕ ਮੇਰੀ ਨਾਨੀ, ਇੱਕ ਮਾਮੇ ਦਾ ਮੁੰਡਾ, ਇੱਕ ਮੇਰੀ ਮਾਮੀ, ਇੱਕ ਨਾਨੀ, ਚਾਰ ਜੀ ਲੈ ਕੇ ਸਾਡੇ ਲਈ ਟੱਲਾ ਲੀੜਾ ਗਏ।
ਠੀਕ ਹੈ, ਠੀਕ ਹੈ। ਅੱਛਾ,
ਜਿੱਧਰ ਉਹ ਆਉਣ ਲੱਗੇ ਇੱਧਰ ਨੂੰ, ਇਹ ਦੱਸ ਦਿੱਤਾ, ਲੌਸਮੈਂਟ ਹੋ ਗਏ ਤੇ ਗੱਡੀਆਂ ਬੰਦ ਆ, ਗੱਡੀਆਂ ਬੰਦ, ਫਿਰ ਕਿੱਧਰ ਨੂੰ ਆਉਣਾ ਸੀ?
ਅੱਛਾ। ਅੱਛਾ, ਵਾਧਾ ਤੋਂ ਨਨਕਾਣਾ ਸਾਹਿਬ ਗਏ।
ਹਾਂ ਜੀ, ਉੱਥੇ ਪੰਦਰਾਂ ਦਿਨ ਬੈਠੇ ਰਹੇ।
ਅੱਛਾ।
ਮੇਰੇ ਬਾਪੂ ਕਹਿੰਦਾ, ਚਲੋ ਰੁੱਖੀ ਮਿੱਸੀ ਮਾਈ ਰੋਟੀ ਖਾਈ ਜਾ, ਤੇ ਜੇ ਤੈਨੂੰ ਕੱਲੀ ਨੂੰ ਤੋਰਿਆ ਅਗਲੇ ਨੂੰ ਉਹਦੇ ਵੱਢ ਵਡਾਂਗਾ ਜੈਸੇ ਨਿਕਲਦੇ ਸੀ, ਬਰਛੇ ਹੁੰਦੇ ਸੀ ਉਹਨਾਂ ਕੋਲ ਅੱਡੇ ਅੱਡੇ, ਉੱਪਰ ਜਾ ਕੇ ਇੱਧਰੋਂ ਵੀ ਤਿੱਖਾ, ਇੱਧਰੋਂ ਵੀ ਤਿੱਖਾ, ਜਦ ਨੂੰ ਮਾਰਦੇ ਹੁੰਦੇ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਹਾਂ ਹਾਂ।
ਹਾਂ, ਮੈਂ ਇੰਨੀ ਕੁ।
ਮ- ਮਾਰਵਟ ਬਹੁਤ ਹੋਈ, ਜਾਣੀ ਕਿ ਲੋਕਾਂ ਦਾ ਨੁਕਸਾਨ ਬਹੁਤ ਹੋਇਆ।
ਹਾਂ, ਮਾਵਾਂ ਨੇ ਪੁੱਤ ਨਹੀਂ ਸੋਝੀ ਦੇਖੇ ਨਸ਼ੇ ਨੇ, ਪੁੱਤਾਂ ਨੇ ਮਾਵਾਂ ਨਹੀਂ ਦੇਖੀ।
ਹਾਂ ਹਾਂ। ਹਾਂ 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 ਹਾਂ।
ਉਹਦਾ ਜਦ ਮੌਕਾ ਮੈਨੂੰ ਯਾਦ ਆਉਂਦਾ ਆ ਨਾ, ਮੈਂ ਕਹਿੰਦੀ ਅੱਛਾ ਮੈਂ ਮਰ ਜਾਣਾ ਹੁਣ, ਮੇਰੇ ਗੋਤਾ ਪੈ ਜਾਂਦਾ, ਹੌਲ ਪੈ ਜਾਂਦਾ। ਮੇਰਾ ਮੁੰਡਾ ਮੈਨੂੰ ਅੱਧੀ ਰਾਤ ਨੂੰ ਉੱਠ ਕੇ ਦੇਖ ਲਿਆ, ਕਹਿੰਦਾ ਜੇ ਬਿਮਾਰ ਹੋ ਗਈ ਮੈਨੂੰ ਦੱਸ ਦਿਆ ਕਰ।
ਹਾਂ ਹਾਂ।
ਗਾਹਾਂ ਨਹੀਂ ਮੈਨੂੰ ਬਸ ਗਾਹਾਂ ਨਹੀਂ ਪਤਾ।
ਠੀਕ ਆ। ਫਿਰ ਇੱਧਰ ਆ ਗਏ, ਇੱਧਰ ਤੁਹਾਡਾ ਪਰਿਵਾਰ ਵਸਿਆ ਰਸਿਆ।
ਹਾਂ।
ਠੀਕ ਆ। ਫਿਰ ਵਿਆਹ ਹੋ ਗਿਆ, ਮੁਕਲਾਵਾ ਹੋ ਗਿਆ, ਫਿਰ ਤੁਸੀਂ ਤੁਹਾਡਾ ਪਿੰਡ ਇੱਧਰ ਸਹੁਰਾ ਪਿੰਡ ਬਣਿਆ ਤਲਵੰਡੀ ਜੱਟਾਂ। ਤਲਵੰਡੀ ਜੱਟਾਂ ਅ, ਬਹਿਰਾਮ ਦੇ ਕੋਲ ਅ, ਪਿੰਡ ਆ।
ਬਰਾਮ ਕੋਲ, ਹਾਂ।
ਤੇ ਇੱਥੇ ਫਿਰ ਤੁਹਾਡਾ ਪਰਿਵਾਰ ਵਧਿਆ ਫੁੱਲਿਆ।
ਹਾਂਜੀ ਹਾਂ।
ਤੇ ਉੱਥੋਂ ਫਿਰ ਦੁਬਾਰਾ ਕਦੀ ਅ, ਲੱਗਾ ਨਹੀਂ ਵੀ ਉੱਥੋਂ ਕੋਈ ਲੋਕ ਆਏ ਹੋਣ ਜਾਂ ਤੁਸੀਂ ਉੱਥੇ ਕੋਈ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ ਦੁਬਾਰਾ?
ਫੇਰ ਚੀਨੀ ਆ ਆਉਂਦੇ ਰਹੇ, ਸਾਡੇ ਜਿਹੜੇ ਨਾਨੇ ਮਾਮੇ ਸੀ ਉਹ ਵੀ ਆਉਂਦੇ ਰਹੇ ਆ ਰੌਲਿਆਂ ਤੇ ਮਗਰੋਂ।
ਅੱਛਾ।
ਉਹ ਜਿੰਨੇ ਕੁ ਜੋਗੇ ਹੰਧਾਂ ਲਾਉਂਦੇ ਸੀ ਸੌ ਦੋ।
ਨਹੀਂ, ਉੱਧਰ ਉੱਧਰ ਕੋਈ ਰਿਹਾ ਸੀਗਾ ਆਪਣਾ ਕਿ ਸਾਰੇ ਆ ਗਏ ਸੀਗੇ?
ਨਾ ਜੀ, ਸਾਰੇ ਹੀ ਆ ਗਏ, ਸਾਡੇ ਸਭ ਆ ਗਏ।
ਅੱਛਾ।
ਹੂੰ, ਕੋਈ ਨਹੀਂ ਸਾਡੇ ਰਿਹਾ।
ਸਾਰੇ ਹੀ ਸਾਰੇ ਚੱਲ ਕੇ ਇੱਥੇ ਆ ਕੇ ਪੰਜਾਬ ਦੇ ਵਿੱਚ ਵਸ ਗਏ।
ਹਾਂ ਹਾਂਜੀ ਹਾਂਜੀ।
ਤੇ ਉੱਥੇ ਦੀਆਂ ਜਿਹੜੀਆਂ ਅ, ਬੀਬੀਆਂ ਤੁਹਾਡੇ ਟਾਈਮ ਦੀਆਂ ਸਹੇਲੀਆਂ ਹੋਣਗੀਆਂ, ਉਹ ਸ਼ਾਇਦ ਜ਼ਿੰਦਾ ਹੋਣ ਅੱਜ ਵੀ, ਜੇ ਉਹ ਵੀਡੀਓ ਦੇਖਣ ਜਾਂ ਹਨਾ ਕੋਈ ਮੌਕਾ ਮਿਲੇ।
ਆ
ਤੇ ਯਾਦ ਹੈ ਤੁਹਾਨੂੰ ਤੁਹਾਡੀਆਂ ਸਹੇਲੀਆਂ ਦੇ ਨਾਮ?
ਹਾਂ, ਹੁਣ ਨਹੀਂ ਯਾਦ।
ਕੋਈ ਇੱਕ ਅੱਧੀ?
ਇੱਕ ਸੀ, ਉਹ ਸਾਡੀ ਭੂਆ ਲੱਗਦੀ ਸੀ, ਉਹ ਬਾਕਾਪੁਰ ਚਲੀ ਗਈ।
ਅੱਛਾ।
ਪਤਾ ਨਹੀਂ ਹੁਣ ਹੈਗੀ ਆ, ਪਤਾ ਨਹੀਂ ਮਰ ਗਈ ਆ, ਹੁਣ ਕੀ ਪਤਾ।
ਨਹੀਂ, ਜਿਹੜੇ ਉੱਧਰਲੇ ਲੋਕ ਸੀਗੇ, ਜਿੱਦਾਂ ਮੁਸਲਮਾਨਾਂ ਦੇ ਘਰ ਵੀ ਹੁੰਦੇ ਹੋਣਗੇ ਤੁਹਾਡੇ ਪਿੰਡ ਉੱਥੇ।
ਹੂੰ। ਆਹੋ, ਹੈਗੇ ਸੀ।
ਹਾਂ, ਉੱਥੋਂ ਦੇ ਉਹਨਾਂ ਦੀਆਂ ਜਿਹੜੀਆਂ ਕੁੜੀਆਂ ਸੀ, ਤੁਹਾਡੀਆਂ ਸਹੇਲੀਆਂ ਸੀ, ਨਾਲ ਖੇਡਦੀਆਂ ਹੁੰਦੀਆਂ ਸੀ, ਉਹਨਾਂ ਦੇ ਨਾਮ ਯਾਦ ਹੈ ਕੁਛ?
ਹੂੰ। ਨਾਂ ਨਹੀਂ ਮੈਨੂੰ ਯਾਦ ਹੈਗੇ।
ਹਾਂ।
ਜਿੱਦਾਂ ਉਹਨੇ ਸਾਡੇ ਆ, ਜਿੱਦਾਂ ਤੁਹਾਡੇ ਸੜਕ ਆ, ਇੱਧਰ ਸਾਡੇ ਮਕਾਨ ਸੀ, ਉਹਨੇ ਰੋਟੀ ਲੈ ਕੇ ਜਾਣਾ, ਚਾਰ ਧੋਤੀਆਂ ਤੇ ਲਾਈਆਂ ਹੋਣੀਆਂ।
ਜੀ। ਅੱਛਾ ਜੀ। ਠੀਕ ਹੈ।
ਅਸੀਂ ਕਹਿਣਾ, ਭੂਆ ਤੁਸੀਂ ਆਪਣਾ ਬਾਣਾ ਪਾਵੋ ਜਿੱਦਾਂ ਦਾ ਅਸੀਂ ਪਾਉਂਦੇ ਹਾਂ।
ਹਾਂ ਹਾਂ।
ਉਹ ਕਹਿੰਦੀਆਂ ਨਹੀਂ ਜੀ। ਹਾਂ ਹਾਂਜੀ ਹਾਂਜੀ, ਉਹਨਾਂ
ਉਹਨਾਂ ਦਾ ਬਾਣਾ ਉਹ ਸੀਗਾ। ਠੀਕ ਹੈ।
ਤੇ ਫਿਰ ਉਹ ਤੋਂ ਬਾਅਦ ਕਦੀ ਦੁਬਾਰਾ ਤੁਸੀਂ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਦਿਲ ਕੀਤਾ ਵੀ ਉੱਧਰ ਜਾਈਏ?
ਉੱਧਰ ਕਿੱਦਾਂ ਚਲੇ ਜਾਂਦੇ? ਉੱਧਰ ਫਿਰ ਪੈਸੇ ਬਹੁਤ ਲੱਗਦੇ ਸੀ।
ਅੱਛਾ।
ਉਹ ਬਣਾਉਂਦੇ ਸੀਗੇ ਬਾਰਡਰ ਬਾਰਡਰ ਬੰਦ ਕਾ ਬਾਰਡਰ ਬੰਦ ਕਰ ਦਿੱਤਾ।
ਪਾਸਪੋਰਟ। ਬਾਰਡਰ ਬਣ ਗਿਆ ਸੀ। ਹਾਂ, ਬਾਰਡਰ ਬਣ ਗਿਆ ਸੀਗਾ ਅਤੇ ਫਿਰ ਵੀਜ਼ਾ ਲੈਣਾ ਪੈਂਦਾ ਸੀ।
ਹਾਂ, ਬ- ਫਿਰ ਇੰਨੇ ਪੈਸੇ ਲੱਗਦੇ ਸੀ।
ਠੀਕ ਹੈ।
ਆ ਮੇਰਾ ਪਿਓ ਕਹਿੰਦਾ ਮੈਂ ਧੀਆਂ ਵਾਲਾ ਆ, ਚੱਲ ਕਹਿੰਦਾ ਇੱਥੇ ਟਿਕੇ ਰਹੋ।
ਠੀਕ ਆ।
ਹਾਂ ਜੀ, ਇੱਦਾਂ ਹੋਈ ਆ।
ਉੱਧਰ ਮਤਲਬ ਤੁਹਾਡੇ ਟੱਬਰ ਦਾ ਉੱਦਾਂ ਰੱਬ ਵੱਲੋਂ ਕੁਦਰਤੀ ਬਚਾਅ ਰਿਹਾ ਸਾਰਾ, ਨਹੀਂ ਤਾਂ।
ਸਾਰਿਆਂ ਬਚਾ ਲਿਆ।
ਠੀਕ ਆ।
ਸਾਡਾ ਇੱਕ ਚਾਚਾ ਲੱਗਦਾ ਸੀ ਵਿਹੜੇ ਚੋਂ, ਉਹ ਚੰਗਾ ਲੰਮਾ ਝੰਮਾ ਜਵਾਨ ਸੀ, ਪੁਲਿਸ ਵਿੱਚ ਸੀਗਾ।
ਅੱਛਾ। ਅੱਛਾ।
ਉਹ ਸਾਡਾ ਬਹੁਤ ਬਚਾਅ ਕੀਤਾ।
ਠੀਕ ਆ।
ਮੇਰੇ ਬਾਪੂ ਨੂੰ ਕਹਿੰਦਾ ਧੜਕਣਾ, ਕਹਿੰਦਾ ਲੈ ਚੱਲ, ਲੈ ਚੱਲ, ਕਹਿੰਦਾ ਨਿਆਣੇ ਵਾਸਤੇ।
ਠੀਕ ਆ। ਨਹੀਂ ਤਾਂ ਹਮਲੇ ਬਹੁਤ ਹੁੰਦੇ ਸੀ ਰਾਤਾਂ ਨੂੰ ਨਾ, ਜਥੇ ਜਿਹੜੇ ਸੀਗੇ ਰਾਤ ਨੂੰ, ਜੇ ਸਿੱਖਾਂ ਦੇ ਧੜੇ ਸੀ ਉਹ ਮੁਸਲਮਾਨਾਂ 'ਤੇ ਹਮਲੇ ਕਰਦੇ ਸੀ, ਮੁਸਲਮਾਨਾਂ ਦੇ ਧੜੇ ਉਹ ਹਿੰਦੂਆਂ ਸਿੱਖਾਂ 'ਤੇ ਕਰਦੇ ਸੀ।
ਬਹੁਤ ਬਹੁਤ। ਹਾਂ।
ਤਾਂ ਮਾਰ ਕਾਟ ਜਿਹੜੀ ਬਹੁਤ ਜ਼ਿਆਦਾ ਹੋਈ ਸੀਗੀ।
ਹੂੰ।
ਕੁਦਰਤੀ ਬਹੁਤ ਘੱਟ ਲੋਕ ਸੀ ਜਿਹੜੇ ਸਹੀ ਸਲਾਮਤ ਆਪਣੇ ਟਿਕਾਣਿਆਂ 'ਤੇ ਪਹੁੰਚੇ, ਨਹੀਂ ਤਾਂ ਬਹੁਤ ਕਹਿੰਦੇ ਗੱਡੀਆਂ ਭਰ ਭਰ ਕੇ ਲਾਸ਼ਾਂ ਦੀਆਂ ਆਈਆਂ, ਲਹੂਆਂ ਦੀਆਂ ਆਈਆਂ।
ਹੋਰ ਕਿੱਦਾਂ ਸੀ, ਕਿੱਦਾਂ ਸੀ।
ਤੋ ਇਹ ਇੱਕ ਬਹੁਤ ਵੱਡਾ ਦੁਖਾਂਤ ਜਿਹੜਾ ਅੱਜ ਵੀ ਸਾਡੇ ਸੀਨਿਆਂ ਦੇ ਉੱਕਰਿਆ ਹੋਇਆ, ਇਹ ਇਹ ਮਿਟਣ ਵਾਲਾ ਨਹੀਂ ਹੈ। ਬਸ ਰੱਬ ਅੱਗੇ ਅਰਦਾਸ ਬੇਨਤੀ ਆ ਕਿ ਇੱਦਾਂ ਦਾ ਕਦੀ ਦੁਬਾਰਾ ਕੁਛ ਨਾ ਵਾਪਰੇ।
ਮਹਾਰਾਜ ਪਰਮਾਤਮਾ।
ਬੀਬੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਗੱਲ ਕੀਤੀ।
ਰਾਜੀ ਰਹਿ ਤੂੰ, ਰਾਜੀ ਰਹਿ।
ਸਿਆਣਿਆਂ ਦੀਆਂ ਅਸੀਸਾਂ ਬਹੁਤ ਮਹਿੰਗੀਆਂ ਹੁੰਦੀਆਂ, ਬਹੁਤ, ਉਹਨਾਂ ਦੀ ਕੋਈ ਕੀਮਤ ਨਹੀਂ ਹੈ।
ਮਹਾਰਾਜ ਤੇਰਾ ਬੱਚਾ ਰਾਜੀ ਰਹੇ, ਰਾਜੀ ਰਹੇ।
ਠੀਕ ਹੈ।
ਬਸ ਰਲ ਮਿਲ ਕੇ ਆ ਟਾਈਮ ਪਾਸ ਕਰਿਆ ਕਰੋ। ਇੱਥੇ ਦੀ ਜਾਣ ਨੂੰ ਕੁਛ ਨਹੀਂ। ਦੋ ਮੁੰਡੇ ਐਡੇ ਐਡੇ, ਉਹਨਾਂ ਦਾ ਮਾਂ ਪਿਓ ਛੱਡ ਕੇ ਚਲੇ ਗਏ। ਉਹ ਕਹਿੰਦੇ ਸਾਨੂੰ ਛੱਡ ਚੱਲੇ ਆ।
ਹਾਂ।
ਕਹਿੰਦਾ ਅਸੀਂ ਹੁਣੇ ਹੀ ਆਏ, ਤੁਸੀਂ ਇੱਥੇ ਬੈਠੇ ਹੋ।
ਅੱਛਾ।
ਐਦਾਂ ਤੂਤਾਂ ਦੀ ਪਾਲ, ਐਦਾਂ ਨਾਲ ਪਾਣੀ ਦੀ ਪਾਲ, ਪਾਣੀ ਦਾ ਚੱਲੇ ਮੀਂਹ ਦਾ।
ਹਾਂ ਹਾਂ। ਅੱਛਾ। ਹਾਂ ਹਾਂ।
ਉਹ ਵਿਚਾਰੇ ਜਦ ਅਸੀਂ ਉੱਥੇ ਆਏ, ਵੱਡੇ ਸਾਡੇ ਕੋਲ ਨਹੀਂ ਆ।
ਠੀਕ ਹੈ।
ਉਹ ਏਦਾਂ ਕਹਿਣਗੇ ਸਾਨੂੰ ਪਾਣੀ ਪਿਲਾ। ਮੇਰੇ ਪੇ ਨੇ ਐਡਾ ਕੌਲਾ ਕਰਕੇ ਨਾ ਉਹਨਾਂ ਦੇ ਪਾਣੀ ਪਿਲਾਇਆ।
ਅੱਛਾ।
ਤੇ ਕਹਿੰਦੇ ਬਾਬਾ ਸਾਨੂੰ ਲੈ ਚੱਲ।
ਠੀਕ ਹੈ।
ਉਹ ਕਹਿੰਦੇ ਮੈਂ ਤਾਂ ਆਪਣੀ ਜਾਨਾਂ ਦੀ ਪਈ ਹੋਈ, ਤੁਹਾਨੂੰ ਕਿੱਦਾਂ ਲਿਜਾਵਾਂ?
ਹਾਂ ਹਾਂ।
ਏਦਾਂ ਹੋਈ ਹੋਈ ਆ ਹੁਣ। ਇਹ ਸੋਚ ਨਹੀਂ ਟਿਕਾਣੇ, ਗੱਲ ਕਰਦੀ ਕਰਦੀ ਨੂੰ ਭੁੱਲ ਜਾਂਦੀ ਆ।
ਠੀਕ, ਨਹੀਂ ਉਮਰ ਵੀ ਕਾਫੀ ਹੋ ਗਈ ਹੈ ਹੁਣ।
ਹੋਰ
ਚਲੋ ਇੰਨੇ ਕੁ ਬਹੁਤ ਹੈ ਗੱਲ, ਇੰਨੀ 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 ਗੱਲ ਬਹੁਤ।
ਰਾਜੀ ਰਹਿ ਤੂੰ, ਬਸ ਏਦਾਂ ਰਲ ਮਿਲ ਕੇ ਰਹੋ ਬਸ।
ਠੀਕ ਹੈ, ਚਲੋ ਹੁਣ ਸ਼ਾਮੇ ਬਹਿ ਜਾਓ।
ਉੱਥੇ ਲਿਜਾਣ ਨੂੰ ਕੁਛ ਨਹੀਂ।
<laughs> ਤਜਰਬਾ ਬੋਲਦਾ, ਤਜਰਬਾ ਬੋਲਦਾ। ਜਦੋਂ ਸਿਆਣੇ ਹੋਏ ਨੇ, ਸਿਆਣਿਆਂ ਕੋਲ ਇੱਕੋ ਚੀਜ਼ ਹੁੰਦੀ ਆ ਅਸੀਸਾਂ, ਸਿਆਣਿਆਂ ਕੋਲ ਹੁੰਦਾ ਤਜਰਬਾ।
ਹਾਂ। ਮਹਾਰਾਜ।
ਅਤੇ ਲੋੜ ਆ ਸਾਨੂੰ ਸਾਡੇ ਸਰਮਾਏ ਨੂੰ ਸਾਂਭ ਕੇ ਰੱਖਣ ਦੀ, ਚਾਹੇ ਉਹ ਸਰਮਾਇਆ ਸਰਮਾਇਆ ਸਿਆਣਿਆਂ ਦੇ ਰੂਪ 'ਚ ਆ ਅਤੇ ਚਾਹੇ ਉਹ ਸਾਡਾ ਇਤਿਹਾਸ ਆ, ਇਹਨੂੰ ਭੁੱਲਣਾ ਨਹੀਂ।
ਆ
ਤੋ ਇੰਨੀ ਕੁ ਇਹ ਬਹੁਤ ਜਲਦਬਾਜ਼ੀ 'ਚ ਕੀਤੀ ਹੋਈ ਇੱਕ।
ਹੁਣ ਮੈਂ ਛਾਵੇਂ ਬਹਿ ਜਾਵਾਂ।
ਬੈਠੋ ਬੈਠੋ, ਸ਼ਾਮੇ ਬੈਠੋ ਬੀਬੀ।
ਇੰਨੀ ਕੁ ਮੁਲਾਕਾਤ, ਮੈਂ ਮਤਲਬ ਉਹ ਸੋਚ ਸਕਦੇ ਹਾਂ ਅਸੀਂ ਉਸ ਚੀਜ਼ ਨੂੰ ਵੀ ਕਿੰਨਾ ਦਰਦ, ਕਿੰਨਾ ਤਕਲੀਫ ਨੂੰ ਸ- ਸਾਹਮਣਾ ਕੀਤਾ ਹੋਵੇਗਾ ਉਸ ਵੇਲੇ ਦੇ ਲੋਕਾਂ ਨੇ, ਚਾਹੇ ਉਹ ਇੱਧਰ ਦੇ ਸੀ, ਚਾਹੇ ਉਹ ਉੱਧਰ ਦੇ ਸੀ, ਉਹ 'ਚ ਕੋਈ ਫਰਕ ਨਹੀਂ ਹੈ ਇੱਧਰ ਉੱਧਰ ਦੀ ਗੱਲ। ਤੇ ਦਰਦ ਦਰਦ ਹੁੰਦਾ, ਉਹ ਸਾਰਿਆਂ ਨੂੰ ਇੱਕੋ ਜਿਹਾ ਮਹਿਸੂਸ ਹੁੰਦਾ। ਤੋ ਅ, ਮੈਂ ਹੋਰ ਵੀ ਕੋਸ਼ਿਸ਼ ਕਰੂੰਗਾ ਇਹੋ ਜਿਹੀਆਂ ਵੀਡੀਓ ਲਿਆਉਣ ਦੀ। ਇੰਨਾ ਕੁ ਕਬੂਲ ਕਰਿਓ, ਸ਼ੁਕਰੀਆ।